ਅੱਜ ਪੰਜਾਬ ਦੇ ਅੰਦਰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ। ਚੰਗੀ ਗੱਲ ਹੈ, ਚੱਲਣਾ ਚਾਹੀਦਾ। ਅਸੀਂ ਤਾਂ ਕਹਿੰਦੇ ਮਹੀਨੇ 'ਚ ਭਾਵੇਂ ਇੱਕ ਹਫ਼ਤਾ ਚੱਲੇ, ਜ਼ਰੂਰ ਚੱਲਣਾ ਚਾਹੀਦਾ, ਵਿਚਾਰ ਵਟਾਂਦਰਾ ਉੱਥੇ ਹੋਣਾ ਚਾਹੀਦਾ। ਪਰ ਪੰਜਾਬ ਦੇ ਵਿੱਚ ਸਭ ਤੋਂ ਮਾੜੀ ਗੱਲ ਹੈ, ਵੈਸੇ ਤਾਂ ਉਹ ਇੰਡੀਆ ਦਾ ਇਸ਼ੂ ਆ, WHO ਨੇ ਇੱਕ ਆ ਪੇਪਰ ਦੇ ਵਿੱਚ, ਮੀਡੀਆ ਦੇ ਵਿੱਚ ਖਬਰ ਆਈ ਸੀ ਕਿ ਇੰਡੀਆ ਦੇ ਵਿੱਚ 64 ਕਰੋੜ ਲੀਟਰ ਦੁੱਧ ਜਿਹੜਾ ਆ ਉਹ ਵਿਕਰੀ ਹੋ ਰਿਹਾ ਤੇ ਜਿਹੜਾ 50 ਕਰੋੜ ਲੀਟਰ ਦੁੱਧ ਆ ਉਹ ਡੁਪਲੀਕੇਟ ਆ, ਜਿਹੜਾ ਕੈਮੀਕਲ ਦੁੱਧ ਆ ਉਹ ਸੇਲ ਹੋ ਰਿਹਾ ਤੇ ਅਸਲ ਦੁੱਧ ਜਿਹੜਾ ਪਸ਼ੂਆਂ ਦਾ ਆ ਉਹ 14 ਕਰੋੜ ਲੀਟਰ ਦੁੱਧ ਆ। WHO the report ਦੇ ਉੱਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਕਿਸੇ ਵੀ ਵਿਧਾਇਕ ਨੇ, ਮੁੱਖ ਮੰਤਰੀ ਸਾਹਿਬ ਨੇ, ਕਿਸੇ ਨੇ ਵੀ, ਨਾ ਹੈਲਥ ਮਿਨਿਸਟਰ ਨੇ, ਕਿਸੇ ਨੇ ਵੀ ਇਹ 'ਤੇ ਡਿਸਕਸ਼ਨ ਨਹੀਂ ਕੀਤੀ ਔਰ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਨਹੀਂ ਚੁੱਕਿਆ। ਸਾਡੇ ਇੱਥੇ ਹੁਸ਼ਿਆਰਪੁਰ ਦੇ ਵਿੱਚ ਡਾਕਟਰ ਲਖਵੀਰ ਸੀਗੇ, ਕਦੀ ਕਿਸੇ ਵੇਲਣੇ ਤੇ ਕੜਾਹਾ ਜਿਹਾ ਫੜ ਕੇ, ਡੰਡਾ ਜਿਹਾ ਫੜ ਕੇ ਚੱਲ ਜਾਣਾ, ਕਦੀ ਕਿਸੇ ਦੁਕਾਨ ਤੇ ਚੱਲ ਜਾਣਾ। ਉਹ ਤਾਂ ਚਲੋ ਸਾਰਿਆਂ ਨੂੰ, ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹ ਤਾਂ ਇੱਕ ਭੋਜਨ ਦੀ ਮਿਲਾਵਟ ਕਰਨ ਦਾ ਇੱਕ ਸਟੰਟ ਸੀ। ਪਰ ਕਾਰਨ ਕਿਆ, ਕਿਆ ਉਹਨਾਂ ਤੋਂ ਬਾਅਦ ਭੋਜਨ ਦੀ ਮਿਲਾਵਟ ਜਿਹੜੀ ਆ ਉਹ ਖਤਮ ਹੋ ਗਈ? ਕਿਆ ਹੁਣ ਦੁੱਧ ਪਿਓਰ ਹੋ ਗਿਆ? ਅਸਲ ਦੇ ਵਿੱਚ ਕਾਰਨ ਇਹ ਆ ਕਿ ਭੋਜਨ ਜਿਹੜਾ ਆ, ਇਹ ਸਭ ਤੋਂ ਵੱਡਾ ਬੇਸਿਕ ਨੀਡ ਆ ਹਰੇਕ ਮਨੁੱਖ ਦੀ। ਜਿਸ ਦੇਸ਼ ਦੇ ਵਿੱਚ, ਜਿਸ ਸਟੇਟ ਦੇ ਵਿੱਚ ਭੋਜਨ ਦੇ ਵਿੱਚ ਮਿਲਾਵਟ ਹੁੰਦੀ ਹੋਵੇ ਔਰ ਉੱਥੇ ਦੀ ਸਰਕਾਰ, ਉੱਥੇ ਦਾ ਹੈਲਥ ਡਿਪਾਰਟਮੈਂਟ ਚੁੱਪ ਕਰਕੇ ਬੈਠਾ ਹੋਵੇ ਔਰ ਪੰਜਾਬ ਦੀ ਵਿਧਾਨ ਸਭਾ ਚੁੱਪ ਕਰਕੇ ਬੈਠੀ ਹੋਵੇ, ਮੈਂ ਕਹਾਂਗਾ ਇਸ ਤੋਂ ਵੱਡੀ ਸ਼ਰਮਨਾਕ ਕਾਰਵਾਈ ਕੋਈ ਨਹੀਂ ਆ। ਭੋਜਨ ਦੀ ਮਿਲਾਵਟ ਜਿਹੜੀ ਆ ਉਹ ਕੈਂਸਰ ਪੈਦਾ ਕਰ ਰਹੀ ਆ, ਹੋਰ ਬਹੁਤ ਸਾਰੀਆਂ ਲੋਕਾਂ ਨੂੰ ਬਿਮਾਰੀਆਂ ਲਾ ਰਹੀ ਆ। ਸਰਕਾਰ ਦਾ ਕੰਮ ਆ ਇਸ ਮਿਲਾਵਟ ਨੂੰ ਰੋਕਣਾ। ਮੈਨੂੰ ਇਸ ਆਪਣੇ ਆਪ ਨੂੰ ਬੜਾ ਮਹਿਸੂਸ ਹੋ ਰਿਹਾ, ਲੇਬਰ ਪਾਰਟੀ ਨੂੰ ਵੀ, ਵੀ ਮੁੱਖ ਮੰਤਰੀ ਪੰਜਾਬ ਜੀ ਦਾ ਅੱਜ ਤੱਕ ਕੋਈ ਸਟੇਟਮੈਂਟ ਨਹੀਂ ਆਈ ਫੂਡ ਅਡਲਟਰੇਸ਼ਨ ਬਾਰੇ, ਵੀ ਇਹ ਭੋਜਨ ਦੀ ਮਿਲਾਵਟ ਜਿਹੜੀ ਆ ਸਟੇਟ ਗਵਰਨਮੈਂਟ ਹਰ ਹਾਲਤ ਵਿੱਚ ਰੋਕੇਗੀ। ਨਾ ਹੈਲਥ ਮਿਨਿਸਟਰ ਜੀ ਨੇ ਕੋਈ ਸਟੇਟਮੈਂਟ ਦਿੱਤੀ ਆ, ਨਾ ਕਿਸੇ ਕੈਬਨਿਟ ਮਿਨਿਸਟਰ ਜੀ ਨੇ ਕੋਈ ਸਟੇਟਮੈਂਟ ਦਿੱਤੀ ਆ। ਜਿਹੜੀ ਭੋਜਨ ਦੀ ਮਿਲਾਵਟ ਆ ਉਹ ਖਤਮ ਹੋਣੀ ਚਾਹੀਦੀ ਆ। ਤਿਉਹਾਰਾਂ ਵੇਲੇ ਕਈ ਵਾਰ ਵੀਡੀਓ ਪਾਉਂਦੇ ਆ ਲੋਕ ਜਿਹੜੇ ਦਲੇਰ ਆ, ਕੰਮ ਕਰਦੇ ਆ, ਵੀ ਫੂਡ ਅਡਲਟਰੇਸ਼ਨ ਕਿੱਦਾਂ ਹੋ ਰਹੀ ਆ, ਕਿਸ ਤਰ੍ਹਾਂ ਸਿੰਥੈਟਿਕ ਜਿਹੜਾ ਮਿਲਕ ਆ ਉਹ ਬਣ ਰਿਹਾ। ਜਿਹੜੇ ਮਿਲਕ ਦੇ ਪ੍ਰੋਡਕਟਸ ਆ, ਪਨੀਰ ਆ, ਦਹੀਂ ਆ, ਨੈਚੁਰਲੀ ਤੌਰ ਤੇ ਜੇ ਮਿਲਕ ਸਿੰਥੈਟਿਕ ਆ ਤੇ ਉਹਦੇ ਜਿਹੜੇ ਪ੍ਰੋਡਕਟ ਆ ਉਹ ਵੀ ਸਿੰਥੈਟਿਕ ਹੋਣਗੇ, ਕੈਮੀਕਲ ਯੁਕਤ ਹੋਣਗੇ ਤੇ ਲੋਕ ਜਦੋਂ ਖਾਣਗੇ ਤੇ ਬਿਮਾਰੀਆਂ ਲੱਗਣਗੀਆਂ ਲੱਗਣਗੀਆਂ। ਔਰ ਮੈਂ ਕਹਾਂਗਾ ਕਨਸਟੀਟਿਊਸ਼ਨ ਆਫ ਇੰਡੀਆ ਉਹ ਸਾਨੂੰ ਇਹ ਅਲਾਉ ਨਹੀਂ ਕਰਦਾ ਸਰਕਾਰ ਨੂੰ ਕਿ ਸਰਕਾਰ ਇਸ ਤੇ ਫੂਡ ਅਡਲਟਰੇਸ਼ਨ ਤੇ ਕੰਮ ਨਾ ਕਰੇ। ਵੋਟਾਂ ਆਉਂਦੀਆਂ, ਭੋਜਨ ਦੀ ਮਿਲਾਵਟ ਬਾਰੇ ਕੋਈ ਨਹੀਂ ਬੋਲ ਰਿਹਾ।
ਹੋਰ ਕੋਈ ਫੰਕਸ਼ਨ ਹੋਵੇ, ਭੋਜਨ ਦੀ ਮਿਲਾਵਟ ਬਾਰੇ ਕੋਈ ਨਹੀਂ ਬੋਲਿਆ। ਉੱਦਾਂ ਪੰਜਾਬ ਸਰਕਾਰ ਤੋਂ ਜਿੰਨੀਆਂ ਮਰਜ਼ੀ ਕਿੱਕਲੀਆਂ ਪਵਾ ਲਓ, ਭੰਗੜੇ ਪਵਾ ਲਓ, ਸ਼ਰਾਬ ਦੇ ਠੇਕੇ ਖੁਲ੍ਹਾ ਲਓ, ਥਾਂ ਥਾਂ ਸੜਕਾਂ ਦੇ ਕਿਨਾਰੇ ਜਿਹੜੇ ਸ਼ਰਾਬ ਦੇ ਠੇਕੇ ਖੁੱਲ੍ਹੇ ਆ, ਉਹ ਜਿੰਨਾ ਮਰਜ਼ੀ ਕਰਾ ਲਓ, ਪਰ ਕਾਰਨ ਆ ਵੀ ਫੂਡ ਅਡਲਟ੍ਰੇਸ਼ਨ ਆ। ਇੱਥੇ ਤਾਂ ਅਲਕੋਹਲ ਵੀ ਅੱਗੇ ਪਟਿਆਲੇ ਸਾਈਡ ਤੇ ਕਿੰਨੇ ਬੰਦੇ ਮਰ ਗਏ ਸੀਗੇ ਜਿਹੜੀ ਦੇਸੀ ਸ਼ਰਾਬ ਨੂੰ ਲੈ ਕੇ, ਉਹ ਵੀ ਤਾਂ ਇੱਕ ਅਡਲਟ੍ਰੇਸ਼ਨ ਆ। ਜਿਹੜੀ ਫੂਡ ਅਡਲਟ੍ਰੇਸ਼ਨ ਆ। ਫਿਰ ਆ ਜਿਹੜੇ ਫਲ ਆ, ਰੇਹੜੀਆਂ 'ਤੇ ਵਿਕਦੇ ਆ, ਮੰਡੀਆਂ 'ਚ ਵਿਕਦੇ ਆ, ਉਹਨਾਂ 'ਤੇ ਸਟਿੱਕਰ ਲੱਗੇ ਹੋ ਆ। ਜਿਹੜਾ FSSAI ਆ, Food Safety and Standard Authority of India, ਉਹਦੀਆਂ ਗਾਈਡਲਾਈਨ ਦੇ ਅਨੁਸਾਰ ਕਿਸੇ ਵੀ ਫਰੂਟ ਦੇ ਉੱਤੇ ਸਟਿੱਕਰ ਨਹੀਂ ਲੱਗਣਾ ਚਾਹੀਦਾ। ਔਰ ਕਿਉਂਕਿ ਉਹਦੇ ਵਿੱਚ ਕੋਈ ਨਾ ਕੋਈ ਕੈਮੀਕਲ ਹੁੰਦਾ, ਉਹ ਲੋਕ ਉਹ ਖਾਂਦੇ ਆ। ਜਿਹੜਾ ਫਰੂਟ ਆ, ਉਹਨੂੰ ਵੀ ਕੈਮੀਕਲ ਲਾ ਕੇ ਪਕਾਇਆ ਜਾ ਰਿਹਾ ਔਰ ਇਹ ਲੋਕਾਂ ਦਾ ਬਹੁਤ ਵੱਡਾ ਵਿਨਾਸ਼ ਕੀਤਾ ਜਾ ਰਿਹਾ। ਮੈਂ ਕਹਾਂਗਾ ਸਰਕਾਰ ਔਰ ਪੰਜਾਬ ਵਿਧਾਨ ਸਭਾ ਸਾਰੀ ਇਸ ਚੀਜ਼ ਲਈ, ਫੂਡ ਅਡਲਟ੍ਰੇਸ਼ਨ ਲਈ ਸਾਰੀਆਂ ਪੋਲੀਟੀਕਲ ਪਾਰਟੀਆਂ ਜ਼ਿੰਮੇਵਾਰ ਆ, ਕਿਉਂਕਿ ਇੱਕ ਵੀ ਪੋਲੀਟੀਕਲ ਪਾਰਟੀ ਪੰਜਾਬ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ ਵੀ ਕੋਈ ਭੋਜਨ ਦੀ ਮਿਲਾਵਟ ਨੂੰ ਆਪਣਾ ਮੁੱਦਾ ਨਹੀਂ ਬਣਾਉਣਾ ਚਾਹੁੰਦੀ ਤੇ ਨਾ ਇਹ ਬਣਾ ਰਹੀ ਆ। ਇਸ ਕਰਕੇ ਦਿੱਲੀ ਦੇ ਵਿੱਚ ਵੀ ਅਡਲਟ੍ਰੇਸ਼ਨ ਦਾ ਜਿਹੜਾ ਅਸਲੀ ਘਰ ਆ, ਉਹ ਦਿੱਲੀ ਵੀ ਆ, ਯੂਪੀ ਵੀ ਆ, ਹੋਰ ਸਾਰਾ ਹੀ ਆ। ਇਸ ਕਰਕੇ ਅਸੀਂ ਲੇਬਰ ਪਾਰਟੀ ਵੱਲੋਂ ਮੰਗ ਕਰਦੇ ਹਾਂ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਭੋਜਨ ਦੀ ਮਿਲਾਵਟ ਦੇ ਮੁੱਦੇ ਤੇ ਵਿਚਾਰ ਹੋਣਾ ਚਾਹੀਦਾ, ਡਿਸਕਸ਼ਨ ਹੋਣੀ ਚਾਹੀਦੀ ਆ, ਇੱਥੇ ਬੈਟਰ ਪਾਲਿਸੀਜ਼ ਬਣਨ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਸ਼ੁੱਧ ਤੇ ਸਾਫ਼ ਜਿਹੜਾ ਭੋਜਨ ਆ, ਉਹ ਪੰਜਾਬ ਸਰਕਾਰ ਮੁਹੱਈਆ ਕਰਾਉਣ ਲਈ ਯੋਗ ਕਦਮ ਪੁੱਟੇ। ਜੈ ਹਿੰਦ।